ਸਾਡੇ ਕਿਸਾਨ ਭਰਾਵਾਂ ਦੇ ਉੱਪਰ ਅੰਨਾ ਤੇ şiddਤ ਜਿਹੜਾ ਪਾਕਿਸਤਾਨ ਦੇ ਨਾਲ جنگ ਲੱਗੀ ਹੁੰਦੀ ਹੈ ਤੇ ਕਿਵੇਂ ਕੰਡਿਆਲੀ ਤਾਰੂ ਗੈਸ ਛੱਡੇ ਜਾ ਰਹੇ ਨੇ ਗੋਲੇ ਛੱਡੇ ਜਾ ਰਹੇ ਨੇ ਉਹ ਕਦੇ ਵੀ ਜਿਹੜੇ ਬਰਦਾਸ਼ਤ ਨਹੀਂ ਕੀਤੇ ਜਾਣਗੇ ਉਹਨਾਂ ਦੀਆਂ ਜਾਇਜ਼ ਮੰਗਾਂ ਵੀ ਨਹੀਂ ਮੰਨੀਆਂ ਜਾ ਰਹੀਆਂ ਤੇ ਉਹਨਾਂ ਦੇ ਉੱਪਰ ਸਭ ਤੋਂ ਪਹਿਲਾਂ ਤੇ ਮੈਂ ਜਿਹੜਾ ਉਹਨਾਂ ਦੇ ਉੱਪਰ ਜਿਹੜੇ ਅਥਰੂ ਗੈਸ ਤੇ ਗੋਲੇ ਛੱਡੇ ਜਾ ਰਹੇ ਨੇ ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਸਮੂਚੀਆਂ ਇਨ ਹੈਂਗਸ ਸਿੰਘ ਜਥੇਬੰਦੀਆਂ ਵੱਲੋਂ ਨਖੇਦੀ ਕਰਦਾ ਤੇ ਸਮੂਚੀਆਂ ਹੀ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰਦੁਆਰਾ ਬਗੀਚੀ ਬਾਬਾ ਬੰਬਾ ਸਿੰਘ ਜੀ ਛੋਣੀ ਨਹਿੰਗ ਸਿੰਘਾ ਬੁੱਢਾ ਦਲ ਪਟਿਆਲਾ ਵਿਖੇ ਜਿੱਥੇ ਸਮੂਚੀਆਂ ਹੀ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੇ ਜਿਹੜਾ ਬਸੰਤਵੀ ਬਸੰਤ ਪੰਚਮੀ ਦਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਤੇ ਉੱਥੇ ਹੀ ਧੰਨ ਧੰਨ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਉਹਨਾਂ ਦੇ ਜਿਹੜੇ ਵਿਆਹ ਪੁਰਬ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਤੇ ਖੁਸ਼ੀਆਂ ਦੇ ਨਾਲ ਜਿਹੜੇ ਮਨਾਏ ਗਏ ਨੇ ਜਿੱਥੇ ਮੈਂ ਬਸੰਤ ਪੰਚਮੀ ਦੀਆਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇ ਵਸੰਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਨਾ ਉੱਥੇ ਹੀ ਜਿੱਥੇ ਸਾਡੇ ਕਿਸਾਨ ਭਰਾ ਪੰਜਾਬ ਦੇ ਸਮੁੱਚੇ ਹਿੰਦੁਸਤਾਨ ਦੇ ਜਿਹੜੀਆਂ ਆਪਣੀਆਂ ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਤੇ ਜਿਹੜੇ ਪੂਰਾ ਜਿਹੜਾ ਸਾਲ ਪਿਛਲਾ ਸਾਲ ਜਿਹੜਾ 21 ਦਾ ਸਾਲ ਸੀ ਤੇ ਉਹਨਾਂ ਨੇ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਆਪਣੀਆਂ ਮੰਗਾਂ ਸੈਂਟਰ ਸਰਕਾਰ ਦੇ ਅੱਗੇ ਰੱਖੀਆਂ ਤੇ ਸੈਂਟਰ ਸਰਕਾਰ ਨੇ ਜਿਹੜਾ ਕੋਸ਼ਕ ਮੰਗਾ ਮੰਗੇ ਤੇ ਦੂਜਾ ਉਹਨਾਂ ਦੇ ਨਾਲ ਧੋਖਾ ਕੀਤਾ ਕਿਸਾਨਾਂ ਕਿਸਾਨ ਭਰਾਵਾਂ ਦੇ ਨਾਲ ਤੇ ਜਿਹੜੀਆਂ ਉਹਨਾਂ ਦੇ ਉੱਪਰ ਨਾਜਾਇਜ਼ ਕੇਸ ਬਣਾਏ ਗਏ ਕਿਸਾਨਾਂ ਦੇ ਉੱਪਰ ਜਿਹੜੇ ਕਿਸਾਨ ਜਿਹੜੇ ਨੇ ਮੋਰਚੇ ਦੇ ਦਰਮਿਆਨ ਸ਼ਾਂਤਮਈ ਮੋਰਚੇ ਦੇ ਦਰਮਿਆਨ ਜਿਹੜੇ ਸ਼ਹੀਦੀਆਂ ਪ੍ਰਾਪਤ ਕਰ ਗਏ ਨਾ ਉਹਨਾਂ ਦਾ ਕੋਈ ਮੁਆਵਜ਼ਾ ਨਾ ਉਹਨਾਂ ਨੂੰ ਕੋਈ ਜਿਹੜੇ ਆ ਉਹਨਾਂ ਦੇ ਕੇਸ ਵਾਪਸ ਲੈ ਗਏ ਤੇ ਜਿਹੜੀਆਂ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਸੀ ਉਹ ਵੀ ਉਹਨਾਂ ਦੀਆਂ ਨਹੀਂ ਮੰਗੀਆਂ ਮੰਨੀਆਂ ਜਾ ਰਹੀਆਂ ਤੇ ਹੁਣ ਜਿਹੜਾ ਸੈਂਟਰਲ ਸਰਕਾਰ ਜਿਹੜੀ ਭਾਜਪੀ ਸਰਕਾਰ ਹੈ ਤੇ ਹਰਿਆਣੇ ਦੀ ਸਰਕਾਰ ਕਿਸਾਨਾਂ ਦੇ ਉੱਪਰ ਜਿਹੜੇ ਅਥਰੂ ਗਏ ਸ ਤੇ ਗੋਲਿਆਂ ਦੇ ਨਾਲ ਉਹਨਾਂ ਦੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਆਪਣੀਆਂ ਮੰਗਾਂ ਮਨਾਉਣ ਵਾਸਤੇ ਦਿੱਲੀ ਵੱਲ ਨੂੰ ਜਾ ਰਹੇ ਨੇ ਤੇ ਉਹਨਾਂ ਦੇ ਉੱਪਰ ਜਿਹੜੇ ਬਹੁਤ ਹੀ ਗਲਤ ਤਰੀਕੇ ਦੇ ਨਾਲ ਅਟੈਕ ਕਰਕੇ ਤੇ ਜਿਹੜਾ ਉਹਨਾਂ ਨੂੰ ਕਿਸਾਨਾਂ ਦੇ ਉੱਪਰ ਅਥਰੂ ਗੈਸ ਗੋਲੇ ਛੱਡੇ ਜਾ ਰਹੇ ਨੇ ਤੇ ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਉਹ ਜੇ ਕਿਸਾਨ ਜਿਹੜੇ ਪੰਜਾਬ ਦੇ ਸੈਂਟਰ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਸੈਂਟਰ ਸਰਕਾਰ ਜਿਹੜੀ ਹੈ ਉਹਨੂੰ ਇਹ ਪਤਾ ਹੋਣਾ ਚਾਹੀਦਾ ਹੈ ਜਿਹੜੇ ਪੰਜਾਬ ਹੈ ਪੰਜਾਬ ਨੇ ਸਰਹੱਦਾਂ ਦੀ ਰਾਖੀ ਵਾਸਤੇ ਹਮੇਸ਼ਾ ਪਹਿਲਾਂ ਵੀ ਤੇ ਹੁਣ ਵੀ ਤਤ ਪਰ ਰਹੇਗੇ ਜਿਹੜਾ ਹਿੰਦੂਸਤਾਨ ਦੀ ਰਾਖੀ ਪਹਿਲਾਂ ਵੀ ਕੀਤੀ ਤੇ ਹੁਣ ਵੀ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਸਿੱਖ ਕੌਮ ਜਿਹੜੀ ਹੈ ਖਾਲਸਾ ਪੰਥ ਜਿਹੜਾ ਹੈ ਧੰਨ ਧੰਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਆਪਣਾ ਸਰਬੰਸ ਵਾਰ ਕੇ Hindu ਧਰਮ ਦੀ ਰੱਖਿਆ ਕੀਤੀ ਤੇ ਜਿੱਥੇ ਅੱਜ ਅਸੀਂ ਨਹਿੰਗ ਸਿੰਘ ਜਥੇਵੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਿੱਥੇ ਪਹਿਲਾਂ ਵੀ ਉਹਨਾਂ ਦੇ ਨਾਲ ਡਟ ਕੇ ਖੜੇ ਰਹੇ ਆਂ ਤੇ ਹੁਣ ਵੀ ਅੱਗੇ ਵੀ ਉਹਨਾਂ ਦੀ ਜਿੱਥੇ ਵੀ ਉਹਨਾਂ ਨੂੰ ਜ਼ਰੂਰਤ ਹੋਵੇਗੀ ਇਹ ਨਾ ਸੈਂਟਰ ਸਰਕਾਰ ਸਮਝੇ ਜਾਂ ਜਿਹੜੀ ਹਰਿਆਣਾ ਸਰਕਾਰ ਹੈ ਕਿ ਕਿਸਾਨਾਂ ਦੇ ਉੱਪਰ ਜਿਹੜਾ ਇਹ ਅੰਨਾ ਤਸ਼ੱਦਦ ਕਰੂਗੀ ਜਾਂ ਉਹਨਾਂ ਦੇ ਸ਼ਾਂਤਮਈ ਜਿਹੜਾ ਉਹ ਉਹਨਾਂ ਵੱਲੋਂ ਜਿਹੜੀਆਂ ਮੰਗਾਂ ਮੰਗੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਉੱਪਰ ਜਿਹੜਾ ਅੰਨਾ ਤਸ਼ੱਦਦ ਨਾ ਕਰੇ ਉਹਨਾਂ ਦੀਆਂ ਜੜੀਆਂ ਜਾਇਜ਼ ਮੰਗਾਂ ਨੇ ਸੈਂਟਰਲ ਸਰਕਾਰ ਤੇ ਉੱਥੇ ਜਿਹੜੀ ਹਰਿਆਣਾ ਸਰਕਾਰ ਵੀ ਉਨੀ ਦੋਸ਼ੀ ਹੈ ਜਿਹੜੀ ਆਪਣੇ ਕਿਸਾਨਾਂ ਦੇ ਉੱਪਰ ਜਿਹੜਾ ਤਸ਼ੱਦਦ ਕਰ ਰਹੇ ਨੇ ਤੇ ਉਹਨਾਂ ਦੇ ਜਿਹੜੇ ਅਥਰੂ ਗੈਸ ਜਿਹੜੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਪਿੱਛੇ ਵੀ ਖੜੇ ਨੇ ਡਰੋਨ ਤੇ ਰਾਹੀਂ ਉਹਨਾਂ ਦੇ ਉੱਪਰ ਜਿਹੜੇ ਨੇ ਉਹ ਜਿਹੜੇ ਗੈਸ ਵਾਲੇ ਬੰਬ ਤੇ ਉਹਨਾਂ ਦੇ ਉੱਪਰ ਸੁੱਟ ਰਹੇ ਨੇ ਜਿਵੇਂ ਕਿ ਮੰਨਣ ਉਹਨਾਂ ਦੀਆਂ ਮੰਗਾਂ ਇਹ ਨਈ ਮੰਨਣ ਕੇ ਤੇ ਖਾਲਸਾ ਪੰਥ ਜਿਹੜਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਪੂਰੇ ਤਨ ਮਨ ਤੇ ਧਨ ਦੇ ਨਾਲ ਜਵਾਬਾਨ ਲੱਗਿਓ ਤਵੇ ਰੋਸ ਜਾਗਿਓ ਸੋ ਉਹਨਾਂ ਦੇ ਨਾਲ ਤਗੜੇ ਹੋ ਕੇ ਅਸੀਂ ਸਾਰੇ ਕਿਸਾਨ ਭਰਾਵਾਂ ਦੇ ਨਾਲ ਖੜਾਂਗੇ ਗੱਡ ਕੇ ਗੱਡ ਕੇ ਜਾਵੇ ਫਤਿਹ ਪਾਵੇ ਨਿਹਾਲ ਹੋ ਜਾਵੇ ਉਹਨੂੰ ਮੰਗਾ ਮੰਨਣ ਵਾਸਤੇ ਜਿਹੜਾ ਮਜਬੂਰ ਕਰ ਦਿਆਂਗੇ ਤੇ ਜੇ ਖਾਲਸਾ ਪੰਥ ਨੇ ਜਿਹੜਾ ਹਮੇਸ਼ਾ ਹੀ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਤੇ ਜੇ ਕਿਸੇ ਨੇ ਜ਼ੁਲਮ ਕੀਤਾ ਤੇ ਉਹਨੂੰ ਉਹਦਾ ਜਿਹੜਾ ਜਵਾਬ ਵੀ ਉਸੇ ਤਰੀਕੇ ਦੇ ਨਾਲ ਜਿਹੜਾ ਉਹ ਵੀ ਦੇਣਾ ਆਉਂਦਾ ਅੱਜ ਕੱਜ ਕਰਾਂਗੇ ਜਾਵੇ ਫਤਿਹ ਪਾਵੇ ਨਿਹਾਲ ਹੋ ਜਾਵੇ ਤੇ ਫੇਰ ਦੁਬਾਰਾ ਦੁਬਾਰਾ ਸੈਂਟਰ ਜਿਹੜੀ ਸਰਕਾਰ ਹੈ ਬੀਜੇਪੀ ਦੀ ਇਹ ਜਿਹੜਾ ਸਿੱਖਾਂ ਦੇ ਕਿਸਾਨਾਂ ਦੇ ਉੱਪਰ ਜਿਹੜਾ ਇਹੋ ਜਿਹਾ ਜ਼ੁਲਮ ਨਾ ਕਰੇ ਜਿਹੜਾ ਇਹਨਾਂ ਨੂੰ ਭੁਗਤਣਾ ਪਵੇ ਤੇ ਉਹ ਜਿਹੜਾ ਇਹਨਾਂ ਦੀਆਂ ਤੁਰੰਤ ਜਿਹੜੀਆਂ ਮੰਗਾਂ ਮੰਨਣ ਜਿਹੜੀਆਂ ਕਿਸਾਨ ਭਰਾਵਾਂ ਦੀਆਂ ਮੰਗਾਂ ਨੇ ਤੇ ਉਹਨਾਂ ਦੇ ਉੱਪਰ ਜ਼ੁਲਮ ਕਦੇ ਵੀ ਜਿਹੜਾ ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਸੋ ਜਿੱਥੇ ਤਾਂ ਇਹ ਵੋਟਾਂ ਦੇ ਨਾਲ ਚੁਣ ਕੇ ਆਈ ਹੋਈ ਸਰਕਾਰ ਹੈ ਕੋਈ ਇਹਤ ਨਹੀਂ ਵੀ ਉਹ ਆਪਣੇ ਉਹ ਧੱਕੇ ਦੇ ਨਾਲ ਜੰਗ ਜਿੱਤ ਕੇ ਨਹੀਂ ਆਈ ਹੋਈ ਉਹ ਜਿਹੜੀ ਹੈ ਵੋਟਾਂ ਦੇ ਨਾਲ ਵੋਟਾਂ ਉਹਨਾਂ ਨੂੰ ਪਈਆਂ ਨੇ ਤਾਂ ਹੀ ਉਹ ਸਰਕਾਰ ਬਣਾ ਸਕੇ ਨੇ ਤੇ ਜੇ ਉਹ ਇਹੋ ਜਿਹਾ ਪਾਪ ਕਰਨਗੇ ਤੇ ਉਹ ਦੁਬਾਰਾ ਜਿਹੜੇ ਹੈ ਫੇਰ ਉਹ ਕਦੇ ਵੀ ਸਰਕਾਰ ਨਹੀਂ ਬਣਾ ਸਕਦੇ ਇਸ ਕਰਕੇ ਸੈਂਟਰਲ ਸਰਕਾਰ ਨੂੰ ਚਾਹੀਦਾ ਹੈ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਤੁਰੰਤਨ ਤੇ ਜੋ ਉਹਨਾਂ ਦੇ ਨਾਲ ਬੇਇਨਸਾਫੀ ਹੋ ਰਹੀ ਹੈ ਉਹ ਬਿਲਕੁਲ ਉਹਨਾਂ ਨੂੰ ਆਪਣੇ ਨਹੀਂ ਕਰਨੀ ਚਾਹੀਦੀ ਤੇ ਸਾਰੀਆਂ ਨਹਿੰਸ ਸਿੰਘ ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਕਿਸਾਨਾਂ ਦੇ ਨਾਲ ਹਮੇਸ਼ਾ ਚਟਾਨ ਦੀ ਤਰ੍ਹਾਂ ਖੜਾਂਗੇ ਤੇ ਬੇਜਾਨੀ ਕੰਗੇ ਜੇ ਜਾਰਾ ਲਿ ਜਾਵੇ ਫਤਿਹ ਪਾਵੇ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ